ਪਿੰਡ ਮਾਖਾ ਚਹਿਲਾਂ ਦੇ ਵਿੱਚ ਗੁਰੂ ਘਰ ਦੇ ਵਿੱਚ ਬੱਚੇ ਨੂੰ ਇਤਿਹਾਸ ਨਾਲ, ਗੁਰਬਾਣੀ ਨਾਲ ਤੇ ਸਿੱਖੀ ਇਤਿਹਾਸ ਨਾਲ ਜੋੜਿਆ ਜਾਂਦਾ ਹੈਗਾ ਕਿ ਅੱਜ ਬੱਚਿਆਂ ਦਾ ਪੇਪਰ ਲਿਆ ਜਾਂਦਾ ਹੈ। ਆ ਦੇਖ ਸਕਦੇ ਹੋ ਦੋਸਤੋ, ਤਕਰੀਬਨ ਪੰਜਾਹ ਬੱਚੇ ਨੇ। ਆ ਸਾਡੇ ਗੁਰੂ ਘਰ ਦੇ ਗ੍ਰੰਥੀ ਹੈ ਬਾਬਾ ਅਵਤਾਰ ਸਿੰਘ ਜੀ ਤੇ ਗੁਰੂ ਕਾਂਸੀ ਅਕਾਲ ਅਕੈਡਮੀ ਵੱਲੋਂ ਇਹਨਾਂ ਵਿਦਿਆਰਥੀਆਂ ਦੀ ਤੇਰਾਂ ਦਿਨਾਂ ਦਾ ਕੈਂਪ ਇੱਥੇ ਲਗਾਇਆ ਗਿਆ ਸੀਗਾ, ਜੋ ਅੱਜ ਸਮਾਪਤੀ ਹੈਗੀ। ਇਹਨਾਂ ਦਾ ਪੇਪਰ ਲਏ ਜਾਂਦੇ ਅੱਜ। ਆ ਦੇਖੋ, ਬੱਚੇ ਪੇਪਰ ਕਰ ਰਹੇ ਨੇਗੇ ਤੇ ਲਾਸਟ ਪੇਪਰ ਹੈ ਇਹਨਾਂ ਦਾ ਤੇ ਇਹਨਾਂ ਦੇ ਵਿੱਚੋਂ ਫਸਟ, ਸੈਕੰਡ, ਥਰਡ ਤੱਕ ਇਹ ਕੱਢੇ ਜਾਣਗੇ। ਜਿਹੜੇ ਤਿੰਨ ਬੱਚੇ ਚੁਣ ਕੇ ਜਾਣਗੇ, ਇਹ ਤਰਵੰਜਾ ਪਿੰਡਾਂ ਦਾ ਜਿਹੜਾ ਮੁਕਾਬਲਾ ਹੈਗਾ, ਉਹ ਭਾਈ ਬਹਿਲੋ ਫਾਫੜੇ ਭਾਈ ਕੇ ਭਾਈ ਬਹਿਲੋ ਸਭ ਤੋਂ ਪਹਿਲੋਂ, ਤਾਂ ਉੱਥੇ ਉਨੱਤੀ ਤਰੀਕ ਨੂੰ ਉੱਥੇ ਇਹਨਾਂ ਦੇ ਜਿਹੜੇ ਇੱਥੋਂ ਫਸਟ ਜਾਣਗੇ ਤਰਵੰਜਾ ਪਿੰਡਾਂ ਦੇ ਵਿੱਚੋਂ ਤਿੰਨ ਬੱਚੇ ਇੱਕ, ਤਾਂ ਉੱਥੇ ਫਿਰ ਇਹਨਾਂ ਦਾ ਮੁਕਾਬਲਾ ਹੋਣਾ ਹੈਗਾ। ਜਿਹੜਾ ਉੱਥੇ ਫਸਟ, ਸੈਕੰਡ ਆਉਣਗੇ, ਉਹਨਾਂ ਨੂੰ ਉੱਥੋਂ ਸਨਮਾਨਿਤ ਕੀਤਾ ਜਾਵੇਗਾ। ਇੱਕ ਬਹੁਤ ਵਧੀਆ ਸੋਹਣਾ ਉਪਰਾਲਾ ਹੈਗਾ। ਅੱਜ ਸਾਡੇ ਬੱਚਿਆਂ ਨੂੰ ਬਹੁਤ ਲੋੜ ਹੈਗੀ, ਕਿਉਂਕਿ ਇਸ ਪਨੀਰੀ ਨੂੰ ਸਾਂਭਣ ਦੀ ਲੋੜ ਹੈਗੀ। ਅੱਜ ਸਾਡੇ ਬੱਚਿਆਂ ਨੂੰ ਸਿੱਖੀ ਇਤਿਹਾਸ ਨਾਲ, ਗੁਰ ਇਤਿਹਾਸ ਨਾਲ ਜੋੜਿਆ ਜਾਂਦਾ ਹੈਗਾ ਅਤੇ ਬਹੁਤ ਵੱਡਾ ਉਪਰਾਲਾ ਹੈ। ਸਾਰੇ ਹੀ ਪਿੰਡਾਂ ਦੇ ਵਿੱਚ ਇਹੀ ਬੇਨਤੀ ਕਰਦੇ ਹਾਂ ਗੁਰੂ ਘਰਾਂ ਦੇ ਗ੍ਰੰਥੀਆਂ ਨੂੰ ਕਿ ਇੱਕ ਸਾਡੇ ਬਾਬਾ ਜੀ ਵਾਂਗੂ ਸਾਰੇ ਪਿੰਡਾਂ ਦੇ ਵਿੱਚ ਉਪਰਾਲਾ ਕੀਤਾ ਜਾਵੇ। ਜਿਹੜਾ ਅੱਜ ਨਸ਼ਿਆਂ ਦਾ ਦੌਰ, ਬੁਰਾਈਆਂ ਦਾ ਦੌਰ ਚੱਲ ਰਿਹਾ ਹੈਗਾ, ਤਾਂ ਬੱਚਿਆਂ ਨੂੰ ਗੁਰਬਾਣੀ ਦੇ ਨਾਲ ਜੋੜਨਾ ਬਹੁਤ ਜ਼ਰੂਰੀ ਹੈਗਾ। ਆ ਦੋਸਤੋ, ਤੁਹਾਨੂੰ ਦਿਖਾ ਰਹੇ ਹਾਂ ਵੀ ਇਹ ਅਕਾ ਗੁਰੂ ਕਾਂਸੀ ਅਕਾਲ ਅਕੈਡਮੀ ਦੇ ਵਿਦਿਆਰਥੀਆਂ ਨੇ ਤੇਰਾਂ ਦਿਨਾਂ ਦਾ ਕੈਂਪ ਲਾਇਆ ਸੀ, ਜਿਨ੍ਹਾਂ ਦਾ ਅੱਜ ਬੱਚੇ ਆ ਦੇਖੋ, ਤਕਰੀਬਨ ਤੁਹਾਨੂੰ ਦਿਖਾ ਰਹੇ ਹਾਂ ਵੀ ਪੰਜਾਹ ਬੱਚੇ ਨੇ ਮਾਖਾ ਚਹਿਲਾਂ ਦੇ, ਇਹ ਪੇਪਰ ਦੇ ਰਹੇ ਨੇ। ਤਾਂ ਇਹਨਾਂ ਦਾ ਅੱਜ ਲਾਸਟ ਦਿਨ ਹੈਗਾ ਤੇ ਪੇਪਰ ਦੇ ਕੇ ਉਸ ਤੋਂ ਬਾਅਦ ਜਿਹੜੇ ਫਸਟ, ਸੈਕੰਡ, ਥਰਡ ਤੱਕ ਜਾਣਗੇ, ਉਹਨਾਂ ਦਾ ਉਨੱਤੀ ਤਰੀਕ ਨੂੰ ਫਾਫੜੇ ਭਾਈ ਕੇ ਭਾਈ ਬਹਿਲੋ ਦੇ ਵਿੱਚ ਤਰਵੰਜਾ ਪਿੰਡਾਂ ਦਾ ਮੁਕਾਬਲਾ ਹੋਣਾ ਗਾ। ਉੱਥੇ ਫਸਟ, ਸੈਕੰਡ ਫੇਰ ਆਉਣਗੇ ਉਹ ਬੱਚੇ। ਤਾਂ ਇੱਕ ਬਹੁਤ ਵੱਡਾ ਇੱਕ ਉਪਰਾਲਾ ਹੈਗਾ, ਗੁਰ ਇਤਿਹਾਸ ਨਾਲ ਜੋੜਿਆ ਜਾਂਦਾ ਆ। ਦੇਖੋ, ਸਾਡੇ ਗੁਰੂ ਘਰ ਦੇ ਦਰਬਾਰ ਸਾਹਿਬ ਦੇ ਵਿੱਚ ਤੁਹਾਨੂੰ ਗੁਰੂ ਸਾਹਿਬ ਦੀਆਂ ਵੀ ਦਰਸ਼ਨ ਕਰਾਉਣੇ ਆ। ਦੇਖੋ, ਗੁਰੂ ਗ੍ਰੰਥ ਸਾਹਿਬ ਜੀ ਸਾਡੇ ਦਰਬਾਰ ਸਾਹਿਬ ਦੇ ਵਿੱਚ ਬਹੁਤ ਸੋਹਣੇ ਬੱਚਿਆਂ ਦੇ, ਛੋਟੇ ਛੋਟੇ ਬੱਚੇ, ਲੜਕੀਆਂ, ਤੇ ਅੱਜ ਸਾਡੀ ਇਸ ਪਨੀਰੀ ਨੂੰ ਬਹੁਤ ਜ਼ਰੂਰਤ ਹੈ, ਸਾਂਭਣ ਦੀ ਲੋੜ ਹੈਗੀ। ਦੋਸਤੋ, ਜੇਕਰ ਇਹ ਵੀਡੀਓ ਵਧੀਆ ਲੱਗੇ, ਇਹਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਤੇ ਸਾਡੇ ਮਾਲਵਾ ਪੇਜ ਨੂੰ ਫੋਲੋ ਕਰਿਓ ਤੇ ਲੋਕਾਂ ਉਹ ਦੁਨੀਆ ਤੱਕ ਜਾਵੇ, ਤਾਂ ਹਰੇਕ ਪਿੰਡਾਂ ਦੇ ਬੱਚੇ ਗੁਰ ਇਤਿਹਾਸ ਨਾਲ, ਸਿੱਖੀ ਇਤਿਹਾਸ ਨਾਲ ਜੁੜਨ। ਧੰਨਵਾਦ ਜੀ।